ਹਾਲਾਤ ਬਹੁਤ ਮਾੜੇ ਜੀ ਕਸਰੌਰ ਦੇ ਮਹਾਰਾਜ ਜੀ, ਤੇ ਸਾਡੇ ਪਿੰਡ ਕਾਫੀ ਬੜੇ ਪਿੰਡ ਰੁੜ ਗਏ ਜੀ ਪਾਣੀ ਕਾਰਨ। ਬਹੁਤ ਪਾਣੀ ਆਇਆ ਜੀ, ਅਸੀਂ ਅਠਾਸੀ ਤੋਂ ਤੇ ਵੱਧ ਪਾਣੀ ਆ ਚੁੱਕਿਆ ਜੀ।
ਤੇ ਹੁਣ ਮੌਕੇ ਤੇ ਕਿੱਦਾਂ ਦੇ ਹਾਲਾਤ?
ਹਾਲਾਤ ਹੁਣ ਇਹ ਬੰਨ ਬੁੰਨ ਵੱਜਦੇ ਪਏ ਆ ਮਾੜਾ ਮੋਟਾ, ਇਹਦਾ ਰੋਕ ਰਾਕ ਕਰਦੇ ਪਏ ਆ, ਇਹਦਾ ਸਾਰਾ ਠੀਕ ਹੋ ਜਾਏ, ਮਾੜਾ ਮੋਟਾ ਹੋ ਜਾਏ ਚਲੋ।
ਸਾਰੇ ਲੋਕ ਪਿੰਡ ਦੇ ਨੇ?
ਹਾਂਜੀ।
ਸਾਰੇ ਲੋਕ?
ਹਾਂ, ਸਾਰੇ ਪਿੰਡ ਦੇ ਬਾਹਰ ਬੰਦੇ ਸੇਵਾਦਾਰ ਲੱਗੇ ਆ।
ਜੀ ਇੱਥੇ ਜੀ ਪਾਣੀ ਨਾਲ ਹੜ੍ਹ ਆਇਆ ਜੀ, ਠੀਕ ਹੈ ਜੀ। ਬੜੇ ਘਰ ਵੀ ਰੁੜੇ ਆ, ਠੀਕ ਹੈ ਜੀ। ਤੇ ਲੋਕਾਂ ਦਾ ਬਹੁਤ ਨ- ਨੁਕਸਾਨ ਹੋਇਆ ਜੀ, ਠੀਕ ਹੈ ਜੀ। ਤੇ ਲੇਬਰਾਂ ਲੱਗੀਆਂ ਜੀ, ਕੰਮ ਕਰਦੇ ਪਈਆਂ। ਕੁਝ ਸੇਵਾ ਵਾਲੇ ਵੀ ਲੱਗੇ ਦੇ ਆ, ਕੁਝ ਲੇਬਰਾਂ ਵੀ ਲੱਗੀ ਦੀ, ਠੀਕ ਹੈ। ਹਾਂਜੀ।
ਫਿਲਹਾਲ ਹਾਲਾਤ?
ਹਾਲਾਤ ਤੇ ਮਾੜੇ ਆ ਜੀ।
ਪਾਣੀ ਦੇ ਲੈਵਲ ਅੱਜ ਇੱਕ ਲੱਖ ਤੇ ਕੋਈ ਤਰਤਾਲੀ ਛਿਆਲੀ ਹਜ਼ਾਰ ਹੈਗਾ ਇੱਥੇ ਆਪਣੇ ਮਕੋਲੀਆਂ ਦੇ ਕੋਲ। ਤੇ ਬਾਕੀ ਸਾਡੇ ਪ੍ਰੋਟੈਕਸ਼ਨ ਵਰਕ ਈਸੀ ਬੈਗ ਦਾ ਭਰ ਕੇ ਤੇ ਵਾਇਰ ਦੇ ਵਿੱਚ ਤੇ ਪਾ ਰਹੇ ਹਾਂ ਜੀ, ਤੇ ਤਾਂ ਜੋ ਲੈਂਡ ਇਰੋਜ਼ਨ ਨਾ ਹੋ ਸਕੇ ਤੇ ਉਹ ਅੱਗੇ ਸੜਕ ਹੈ ਜੇ ਵੀ ਉਹਨੂੰ ਸੜਕ ਨੂੰ ਟੱਚ ਕਰਕੇ ਡੈਮੇਜ ਨਾ ਕਰ ਦੇ। ਉਹਦੇ ਲਈ ਪ੍ਰੋਟੈਕਸ਼ਨ ਵਰਕ ਦਾ ਕੰਮ ਉੱਥੋਂ ਲੈ ਕੇ ਦੋ ਤਿੰਨ ਜਗ੍ਹਾ ਤੇ ਚੱਲ ਰਿਹਾ, ਜਦੋਂ ਆਪਣੇ ਲੋਕਲ ਪਬਲਿਕ ਵੀ ਲਾਈ ਹੈ ਇਹਦੇ ਵਾਸਤੇ, ਤਾਂ ਆਪਣੇ ਠੇਕੇਦਾਰ ਦਾ ਕੰਮ ਕਰਵਾਇਆ ਜਾ ਰਿਹਾ। ਬਾਕੀ ਲੋਕਾਂ ਦਾ ਸਹਿਯੋਗ ਵੀ ਬਹੁਤ ਹੈਗਾ ਵਾ ਇੱਥੇ, ਤੇ ਉਸ ਲਈ ਇਹ ਕੰਮ ਕੀਤਾ ਜਾ ਰਿਹਾ।
ਤੇ ਇਹ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਗ੍ਹਾ ਜਿਹੜੀ ਹੈ ਉਹ ਚੱਲ ਰਿਹਾ ਹੈਗਾ, ਕਿੰਨੇ ਕੁ ਏਰੀਆ 'ਚ?
ਇਹ ਇਹ ਸਾਰਾ ਇਸ ਏਰੀਏ 'ਚ ਕੋਈ ਦੋ ਹਜ਼ਾਰ ਫੁੱਟ ਦੀ ਲੰਬਾਈ ਦੇ ਵਿੱਚ ਕੰਮ ਚੱਲ ਰਿਹਾ। ਜਿੱਥੇ ਜ਼ਿਆਦਾ ਕ੍ਰਿਟੀਕਲ ਹੈਗਾ, ਜਿਨ੍ਹਾਂ ਲੋਕਾਂ ਦੀ ਘਰ ਵਗੈਰਾ ਹੈਗੇ ਆ ਉਹ ਰੁੜਨ ਨਾ, ਉਹਨਾਂ ਨੂੰ ਬਚਾਉਣ ਲਈ ਸੜਕ ਦਾ ਉੱਤੇ ਲੈਂਡ ਇਰੋਜ਼ਨ ਥੋੜੀ ਰੁਕ ਜੇ, ਥੋੜਾ ਸਟੇਬਲ ਜਿਹੀ ਹੋ ਜੇ ਜਗ੍ਹਾ।
ਹਾਲਾਤ ਬਹੁਤ ਮਾੜੇ ਜੀ ਕਸਰੌਰ ਦੇ ਮਹਾਰਾਜ ਜੀ, ਤੇ ਸਾਡੇ ਪਿੰਡ ਕਾਫੀ ਬੜੇ ਪਿੰਡ ਰੁੜ ਗਏ ਜੀ ਪਾਣੀ ਕਾਰਨ। ਬਹੁਤ ਪਾਣੀ ਆਇਆ ਜੀ, ਅਸੀਂ ਅਠਾਸੀ ਤੋਂ ਤੇ ਵੱਧ ਪਾਣੀ ਆ ਚੁੱਕਿਆ ਜੀ।
ਤੇ ਹੁਣ ਮੌਕੇ ਤੇ ਕਿੱਦਾਂ ਦੇ ਹਾਲਾਤ?
ਹਾਲਾਤ ਹੁਣ ਇਹ ਬੰਨ ਬੁੰਨ ਵੱਜਦੇ ਪਏ ਆ ਮਾੜਾ ਮੋਟਾ, ਇਹਦਾ ਰੋਕ ਰਾਕ ਕਰਦੇ ਪਏ ਆ, ਇਹਦਾ ਸਾਰਾ ਠੀਕ ਹੋ ਜਾਏ, ਮਾੜਾ ਮੋਟਾ ਹੋ ਜਾਏ ਚਲੋ।
ਸਾਰੇ ਲੋਕ ਪਿੰਡ ਦੇ ਨੇ?
ਹਾਂਜੀ।
ਸਾਰੇ ਲੋਕ?
ਹਾਂ, ਸਾਰੇ ਪਿੰਡ ਦੇ ਬਾਹਰ ਬੰਦੇ ਸੇਵਾਦਾਰ ਲੱਗੇ ਆ।
ਜੀ ਇੱਥੇ ਜੀ ਪਾਣੀ ਨਾਲ ਹੜ੍ਹ ਆਇਆ ਜੀ, ਠੀਕ ਹੈ ਜੀ। ਬੜੇ ਘਰ ਵੀ ਰੁੜੇ ਆ, ਠੀਕ ਹੈ ਜੀ। ਤੇ ਲੋਕਾਂ ਦਾ ਬਹੁਤ ਨ- ਨੁਕਸਾਨ ਹੋਇਆ ਜੀ, ਠੀਕ ਹੈ ਜੀ। ਤੇ ਲੇਬਰਾਂ ਲੱਗੀਆਂ ਜੀ, ਕੰਮ ਕਰਦੇ ਪਈਆਂ। ਕੁਝ ਸੇਵਾ ਵਾਲੇ ਵੀ ਲੱਗੇ ਦੇ ਆ, ਕੁਝ ਲੇਬਰਾਂ ਵੀ ਲੱਗੀ ਦੀ, ਠੀਕ ਹੈ। ਹਾਂਜੀ।
ਫਿਲਹਾਲ ਹਾਲਾਤ?
ਹਾਲਾਤ ਤੇ ਮਾੜੇ ਆ ਜੀ।
ਪਾਣੀ ਦੇ ਲੈਵਲ ਅੱਜ ਇੱਕ ਲੱਖ ਤੇ ਕੋਈ ਤਰਤਾਲੀ ਛਿਆਲੀ ਹਜ਼ਾਰ ਹੈਗਾ ਇੱਥੇ ਆਪਣੇ ਮਕੋਲੀਆਂ ਦੇ ਕੋਲ।
ਤੇ ਬਾਕੀ ਸਾਡੇ ਪ੍ਰੋਟੈਕਸ਼ਨ ਵਰਕ ਈਸੀ ਬੈਗ ਦਾ ਭਰ ਕੇ ਤੇ ਵਾਇਰ ਦੇ ਵਿੱਚ ਤੇ ਪਾ ਰਹੇ ਹਾਂ ਜੀ, ਤੇ ਤਾਂ ਜੋ ਲੈਂਡ ਇਰੋਜ਼ਨ ਨਾ ਹੋ ਸਕੇ ਤੇ ਉਹ ਅੱਗੇ ਸੜਕ ਹੈ ਜੇ ਵੀ ਉਹਨੂੰ ਸੜਕ ਨੂੰ ਟੱਚ ਕਰਕੇ ਡੈਮੇਜ ਨਾ ਕਰ ਦੇ। ਉਹਦੇ ਲਈ ਪ੍ਰੋਟੈਕਸ਼ਨ ਵਰਕ ਦਾ ਕੰਮ ਉੱਥੋਂ ਲੈ ਕੇ ਦੋ ਤਿੰਨ ਜਗ੍ਹਾ ਤੇ ਚੱਲ ਰਿਹਾ, ਜਦੋਂ ਆਪਣੇ ਲੋਕਲ ਪਬਲਿਕ ਵੀ ਲਾਈ ਹੈ ਇਹਦੇ ਵਾਸਤੇ, ਤਾਂ ਆਪਣੇ ਠੇਕੇਦਾਰ ਦਾ ਕੰਮ ਕਰਵਾਇਆ ਜਾ ਰਿਹਾ। ਬਾਕੀ ਲੋਕਾਂ ਦਾ ਸਹਿਯੋਗ ਵੀ ਬਹੁਤ ਹੈਗਾ ਵਾ ਇੱਥੇ, ਤੇ ਉਸ ਲਈ ਇਹ ਕੰਮ ਕੀਤਾ ਜਾ ਰਿਹਾ।
ਤੇ ਇਹ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਗ੍ਹਾ ਜਿਹੜੀ ਹੈ ਉਹ ਚੱਲ ਰਿਹਾ ਹੈਗਾ, ਕਿੰਨੇ ਕੁ ਏਰੀਏ 'ਚ?
ਇਹ ਇਹ ਸਾਰਾ ਇਸ ਏਰੀਏ 'ਚ ਕੋਈ ਦੋ ਹਜ਼ਾਰ ਫੁੱਟ ਦੀ ਲੰਬਾਈ ਦੇ ਵਿੱਚ ਕੰਮ ਚੱਲ ਰਿਹਾ, ਜਿੱਥੇ ਜ਼ਿਆਦਾ ਕ੍ਰਿਟੀਕਲ ਹੈਗਾ, ਜਿਨ੍ਹਾਂ ਲੋਕਾਂ ਦੀ ਘਰ ਵਗੈਰਾ ਹੈਗੇ ਆ ਉਹ ਰੁੜਨ ਨਾ, ਉਹਨਾਂ ਨੂੰ ਬਚਾਉਣ ਲਈ ਸੜਕ ਦਾ ਉੱਤੇ ਲੈਂਡ ਇਰੋਜ਼ਨ ਥੋੜੀ ਰੁਕ ਜੇ, ਥੋੜਾ ਸਟੇਬਲ ਜਿਹੀ ਹੋ ਜੇ ਜਗ੍ਹਾ।